ਲਓ ਜੀ, ਆਪਾਂ ਆ ਗਏ ਜੇ ਮਹਿਤਾ ਰੋਡ ਨੇੜੇ ਧੰਜੂ ਫਾਰਮ, Rana The Rock Gym, ਜਿਹਦੇ ਵਿੱਚ ਸਾਡੇ ਕੋਚ ਪਰਮਿੰਦਰ ਸਿੰਘ ਜੀ ਫੌਜੀ। ਜ਼ਿੰਮੇਵਾਰੀਆਂ ਬੜੀਆਂ, ਸੇਵਾਵਾਂ ਵਧੀਆ ਨਿਭਾਈਆਂ। ਯਾਰ ਕੀ ਵਿਜ਼ਿਟ ਵੱਜੀ ਇੱਕ ਮਹੀਨੇ ਬਾਅਦ, ਕਿਉਂਕਿ ਜਦੋਂ ਚੇਲੇ ਕੰਮ ਕਰਨਾ ਬਹੁਤ ਵਧੀਆ ਤੇ ਫਿਰ ਸਾਨੂੰ ਫਿਕਰ ਹੀ ਕੋਈ ਨਹੀਂ ਆ। ਜ਼ਿੰਮੇਵਾਰੀਆਂ ਸਾਂਭੀਆਂ, ਪਰ ਫਿਰ ਵੀ ਜੁੱਤੀਆਂ ਬਾਹਰ ਲਾਈਆਂ ਮੁੰਡਿਆਂ ਨੇ, ਜੋੜੇ ਅੰਦਰ ਰੱਖਿਆ ਕਰੋ। ਰੈਕ ਬਣਾਇਆ, ਜਿਮ ਦੀ ਲੋਕੇਸ਼ਨ ਚੈੱਕ ਕਰੋ, ਫੁੱਲ ਵਧੀਆ ਪਾਰਕਿੰਗ, ਲਾਈਟਾਂ ਸਿਸਟਮ ਨੀਟ ਐਂਡ ਕਲੀਨ। ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿਨ੍ਹਾਂ ਕਰਕੇ ਜਿਉਂਦੇ ਫੌਜੀ ਸਾਹਿਬ ਨੇ। ਕਿਆ ਬਾਤ, ਸ਼ਾਂਤਮਈ ਮਾਹੌਲ। ਕੰਪੀਟੀਸ਼ਨ ਹੋਣਾ, ਹੁਣੇ ਮੁੰਡਿਆਂ ਨੇ ਪਹੁੰਚ ਜਾਣਾ। ਸਾਰੇ ਮੁੰਡੇ ਤਿਆਰ ਬਰ ਤਿਆਰ, ਦੱਸਿਆ ਅੱਜ ਬਿਲਕੁਲ ਨਹੀਂ ਆ, ਫਲਾਇੰਗ ਪਈ ਆ। ਅੱਜ ਕਰਾਵਾਂਗੇ ਪੁਸ਼ ਅਪ ਦਾ ਕੰਪੀਟੀਸ਼ਨ। ਗਰਮੀ ਬੜੀ ਆ, ਤੇਲ ਲੱਗ ਗਈ ਆ। ਫੌਜੀ ਸਾਹਿਬ ਨੇ ਪਾਣੀ ਦੀਆਂ ਦੋ ਬੋਤਲਾਂ ਰੱਖੀਆਂ, ਪਿੰਡ ਦਾ ਪਾਣੀ। ਮੈਂ ਪਹਿਲਾਂ ਇੱਕ ਗਲਾਸ ਪਾਣੀ ਚਾੜੀਏ ਤੇ ਫਿਰ ਇਹਨਾਂ ਦਾ ਪਾਣੀ ਕੱਢਦੇ ਆਪਾਂ ਮੁੜਕੇ ਦੇ ਨਾਲ। ਪੁਸ਼ ਅਪ ਦਾ ਕੰਪੀਟੀਸ਼ਨ ਹੋਣਾ, ਟੌਪ ਪੰਜ ਕੱਢਦੇ ਆ। ਤੇ ਬਸ ਹੁਣ ਆਪਾਂ ਦੋ ਚਾਰ ਮਿੰਟ ਦੇ ਵਿੱਚ ਫੌਜੀ ਸਾਹਿਬ ਵੀ ਆ ਗਏ ਆ, ਸਾਰੀ ਸੈਟਿੰਗ ਕਰਕੇ ਹੁਣ ਤੁਹਾਨੂੰ ਵਿਖਾਵਾਂਗੇ ਜੋਸ਼ ਤੇ ਹੋਸ਼। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਅੱਜ ਦਾ ਯੁੱਗ ਹੈਗਾ ਸਮਾਰਟ ਤੇ ਸੋਸ਼ਲ ਮੀਡੀਆ, ਦੋ ਹੀ ਕੰਮ ਆ ਕਿ ਜਿਹੜੇ ਅੱਜ ਦੇ ਜਿਹੜੇ ਆਪਾਂ ਯੁੱਗ ਦੇ ਵਿੱਚ ਜ਼ਿਆਦਾ ਚੱਲ ਰਿਹਾ। ਉਹ ਆਪਣੀ ਮਰਜ਼ੀ ਆ ਕਿ ਆਪਾਂ ਕੀ ਦੇਖਣਾ, ਕੀ ਵਿਖਾਉਣਾ ਤੇ ਕੀ ਕਰਨਾ। ਇੱਕ ਆਪਾਂ ਜਦੋਂ ਪੇਪਰ ਦਿੰਦੇ ਹਾਂ, ਇੱਕ ਆਪਾਂ ਕਹਿੰਦੇ ਫਲੈਂਕ ਪੈ ਗਈ, ਫਲੈਂਕ ਫਲੈਂਕ। ਅੱਜ ਦਾ ਮੇਰੀ ਵਿਜ਼ਿਟ ਨਾ ਮੈਂ ਗਰੁੱਪ 'ਚ ਦੱਸਿਆ, ਨਾ ਮੈਂ ਆਉਣ ਬਾਰੇ ਦੱਸਿਆ। ਅੱਜ ਸਮਝੋ ਕਿ ਫਲੈਂਕ ਹੀ ਪਈ ਆ ਤੇ ਤੁਹਾਡੇ ਸਾਹਮਣੇ ਮੁੰਡਿਆਂ ਦੀ ਵਿਜ਼ਿਟ ਵੇਖ ਲਓ। ਇਹ ਫਲੈਂਕ ਦੇ ਨਾਲ ਕੋਸਾਂ ਨੂੰ ਚਾਰ ਪੰਜ ਗਾਲਾਂ ਕੱਢਤੀਆਂ ਆਪਾਂ। ਇਹ ਵੀ ਕੋਚਿੰਗ ਜ਼ਿਆਦਾ ਦੇਣ ਦੇ ਆ ਤੇ ਮੈਂ ਕਿਹਾ ਇੱਧਰ ਮੇਰੇ ਵੱਲ ਵੀ ਆ ਰਿਹਾ, ਮੈਨੂੰ ਵੀ ਕੋਚਿੰਗ ਮਾੜੀ ਮੋਟੀ ਦੇ ਦਿਓ, ਮੈਂ ਤਾਂ ਮਹੀਨੇ ਬਾਅਦ ਆਇਆ ਅੱਜ। ਕਿਉਂਕਿ ਜਿਹੜਾ ਗੈਪ ਪੈ ਜੇ ਨਾ, ਜਦੋਂ ਗੈਪ ਪੈ ਜੇ, ਉਹ ਗੈਪ ਪੈਂਦਾ ਪੈਂਦਾ ਫਿਰ ਪੈ ਹੀ ਜਾਂਦਾ। ਇਸ ਕਰਕੇ ਐਰਕੀ ਥੋੜਾ ਵਿਜ਼ਿਟ ਘੱਟ ਵੱਜੀ ਆ। ਸਾਰੇ ਵੀਰਾਂ ਵੱਲੋਂ ਮੈਂ ਸੌਰੀ ਵੀ ਮੰਗਦਾ, ਰੁਝੇਵੇਂ ਬੜੇ ਬਿਜ਼ੀ। ਕੋਚ ਸਾਹਿਬ ਨੇ ਵਧੀਆ ਇੱਕ ਮਹੀਨਾ ਜਿਮ ਮੇਨਟੇਨ ਰੱਖਿਆ। ਹੁਣ ਆਪਾਂ ਫਲੈਂਗ ਵਜੋਂ ਮੁੰਡਿਆਂ ਨੂੰ ਇੱਥੇ ਲਿਆਉਣ ਲੱਗੇ ਆ ਤੇ ਪੁਸ਼ ਅਪ ਦਾ ਕੰਪੀਟੀਸ਼ਨ ਕਰਾਉਣ ਲੱਗੇ ਆ। ਟੌਪ ਪੰਜ ਕੱਢਾਂਗੇ ਵਿਨਰ ਤੇ ਉਹਨਾਂ ਨੂੰ ਆਪਾਂ ਜੋ ਵੀ ਸਰਦਾ ਬੰਦਾ ਟੀ-ਸ਼ਰਟ ਦਵਾਂਗੇ। ਕਮ ਔਨ the stage, ਬੁਲਾਓ ਹੁਣ ਜਿਨ੍ਹਾਂ ਜਿਨ੍ਹਾਂ ਨੇ ਪਾਸ ਨਾ ਡੰਡ ਮਾਰਾਂਗੇ। ਇੱਕ ਦੋ ਤਿੰਨ, ਕਿੱਥੇ ਜਾਓ, ਬੋਲੇ ਬੋਲੇ ਦੇਖਣਾ ਨਹੀਂ ਗੱਲ, ਮਾਰੀ ਜਾਓ ਡੰਡ, ਮਾਰੀ ਜਾਓ।
ਹੋ ਜਾਓ, ਆ ਜਾਓ, ਆ ਜਾਓ। ਰੁਕਣਾ ਨਹੀਂ ਗਾ, ਰੁਕਣਾ ਨਹੀਂ ਗਾ,
ਤੁਸੀਂ ਤੁਸੀਂ ਨਹੀਂ ਮਾਰਦੇ, ਤਾੜੀਆਂ ਮਾਰੀ ਜਾਓ, ਤਾੜੀਆਂ ਮਾਰ ਦਿਓ ਖਿੱਚ ਕੇ ਖਿੱਚ ਕੇ।
ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ। ਚਲੋ ਚਲੋ ਡਿੱਗਣ ਡਿਆ ਮੈਨੂੰ ਕੰਟੀਨਿਊ ਡਿੱਗਣ ਡਿਆ ਮੇਰਾ।
ਇਹ ਅੱਜ ਪਈ ਆ ਫਲੈਗ।
ਚਲੋ ਚਲੋ, ਫਲੈਂਗ ਫਲੈਂਗ।
ਬਾਕੀ ਫੌਜੀ ਸਾਹਿਬ ਨਾਲ ਨਾਲ ਥੋੜੀ ਬਾਲੀ ਗੱਲਬਾਤ ਕਰੀ ਜਾਣ। ਫੌਜੀ ਸਾਹਿਬ ਦੱਸੋ, ਤੁਹਾਨੂੰ ਪਤਾ ਨਹੀਂ ਆਉਣਾ, ਨਾਲ ਦੱਸਿਓ ਵੀਡੀਓ 'ਚ।
ਨਹੀਂ ਨਹੀਂ ਉਸਤਾਦ ਜੀ, ਮੈਨੂੰ ਨਹੀਂ ਪਤਾ। ਚਲੋ ਵੀ ਕੀ ਗੱਲ ਦਾ ਕਿ ਉਸਤਾਦ ਜੀ ਨੇ ਅੱਜ ਪਹੁੰਚਣਾ ਵਾ। ਇੱਕ ਅਚਾਨਕ ਸਰਪ੍ਰਾਈਜ਼ ਦਿੱਤਾ, ਵਧੀਆ ਲੱਗਾ। ਸਰਪ੍ਰਾਈਜ਼ ਦੇ ਬੜਾ ਵਧੀਆ ਲੱਗਦਾ ਤੇ ਜਦੋਂ ਅਚਾਨਕ ਉਸਤਾਦ ਜੀ ਫਲੈਂਗ ਮਾਰਦੇ ਆ, ਫਿਰ ਆਪਣਾ ਵਧੀਆ ਲੱਗਦਾ ਇੱਥੇ।
ਕੋਈ ਨਹੀਂ, ਕੋਈ ਨਹੀਂ, ਵਧੀਆ ਵਧੀਆ। ਜਿਹੜਾ ਉੱਠ ਗਿਆ ਉਹ ਥੱਲੇ ਪਹੁੰਚ ਆਈਓ। ਮਾਰੀਓ ਮਾਰੀਓ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਕ ਪਕੜ ਤੇ ਸੌ ਰਗੜ, ਇਹ ਹੈਗੀ ਜੇ ਰਗੜ।
ਸ਼ਾਬਾਸ਼, ਚਲੋ, ਰੁਕਣਾ ਨਹੀਂ ਹੈ, ਰੁਕਣਾ ਨਹੀਂ ਹੈ, ਰੁਕਣਾ ਨਹੀਂ ਹੈ।
ਉਹ ਵੇਖੋ ਭਾਈ ਯਾਰ, ਕੈਮਰਾ ਮਾਰੋ।
ਰੁਕ ਗਿਆ ਬੰਦਾ।
ਚਾਲੀ ਪਲੱਸ ਪੰਜੀ ਕਿਲੋ ਭਾਰ ਘਟਾਇਆ, ਫਿਰ ਵੀ ਸਟੇਜ ਤੇ ਨਹੀਂ ਉੱਠੇ।
ਗੁੱਡ ਕੁਲਦੀਪ ਭਾਈ, ਬਹੁਤ ਵਧੀਆ।
ਸ਼ਾਬਾਸ਼ ਸ਼ਾਬਾਸ਼
ਸ਼ਾਬਾਸ਼ ਸ਼ਾਬਾਸ਼, ਚੱਲ ਵੀਰੇ।
ਸ਼ਾਬਾਸ਼ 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 ਸ਼ਾਬਾਸ਼।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਗੁੱਡ ਕੁਲਜੀਤ, ਸ਼ਾਬਾਸ਼ ਸ਼ਾਬਾਸ਼। ਖਿੱਚੋ, ਉੱਠ ਕੇ
ਪੰਜ ਜਣੇ ਉੱਠੇ ਨੂੰ ਨਾਮ ਮਿਲਣਗੇ, ਸੱਤ ਅੱਠ ਰਹਿ ਗਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਟੌਪ ਪੰਜ, ਟੌਪ ਛੇ,
ਚਲੋ।
ਨੀਲੀ ਦਾ ਗਿਆ।
ਚੈਸਟ ਇੱਥੇ ਹੀ, ਸ਼ਾਬਾਸ਼।
ਟੀ-ਸ਼ਰਟ ਸੈਂਡੋ ਪਾ ਕੇ ਮੈਕਲੋਡਗੰਜ, ਸ਼ਾਬਾਸ਼। ਇਹ ਪੰਜ, ਇਹ ਪੰਜ ਤੇ ਇਹ ਵੀ ਹੈਗਾ ਤਿੰਨ।
ਗੁੱਡ ਵੀਰੇ, ਆਓ ਪਿੱਛੇ, ਆਓ ਪਿੱਛੇ ਰਹਿ ਗਿਆ। ਗੁੱਡ। ਚੱਲ ਚੱਲ। ਤਿੰਨ ਬਾਈ ਜੀ, ਤਿੰਨ ਤੋਂ ਪੰਜ ਆ ਉਹ ਚੌਥੇ ਦਾ ਮੁੰਡਾ।
ਫਸਟ ਕਰ ਲਿਓ ਹੁਣ, ਕੋਈ ਨਹੀਂ, ਬਾਕੀ ਥਰਡ ਤਿੰਨ, ਤੀਜਾ ਕਰ ਲੈਣਾ। ਤੀਜਾ ਕਿਹੜਾ ਹੈਗਾ? ਵੇਖਣਾ ਨੀ ਸਾਹਮਣੇ ਇਹਨਾਂ ਦਾ ਆਹ ਮੁੰਡਾ ਫਸਟ ਆਊਗਾ।
ਸ਼ਾਬਾਸ਼, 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 ਖਿੱਚੀ ਜਾ।
ਉਹ ਬਾਅਦ ਚ ਬਣਾ, ਫੇਰ ਬਣਾਵਾਂਗੇ। ਟੌਪ ਇੱਕ, ਟੌਪ ਤਿੰਨ, ਇਹਨਾਂ ਥੋੜਾ ਸਾ ਚੇਤੇ ਰੱਖ ਲੈ ਟੌਪ ਤਿੰਨ।
ਇਹ ਤਿੰਨ ਆ ਗਏ ਉਸਤਾਦ ਜੀ।
ਰਾਜਾ ਤਾੜੀ ਵਾਲਾ
ਬਹੁਤ ਮਗਰ ਲੱਗਾ ਜੀ।
ਪਿੱਛੇ ਨਹੀਂ ਹੋਣਾ, ਇੱਥੋਂ ਮਾਰਨਾ, ਇੱਥੋਂ ਮਾਰਨਾ। ਸ਼ਾਬਾਸ਼, ਤਾੜੀ ਮਾਰ ਦੇ, ਤਾੜੀ। Top three. Oh my God! In the first place, Yakku man. ਦੇਖ ਲਾ, ਤੇਰਾ ਸੋਚਿਆ ਨਹੀਂ। ਫਸਟ ਫਸਟ ਪਲੇਸ ਜੱਕੂ, ਇਹਦਾ ਨਾਮ ਬਾਦਾ ਜੱਕੂ। ਲਿਆਓ ਬਾਕਸ ਆ, ਬਾਕਸ ਲਿਆਓ। ਸੈਕੰਡ ਤੇ ਥਰਡ, ਬਾਕੀ ਸਾਰੇ ਆ ਜਾਓ। ਕੌਣ ਨੂੰ ਚਾਹੁੰਦਾ ਵਲੌਗ ਚ ਕੁਛ ਹੋਣਾ ਦੱਸੋ ਸਾਰਾ। ਸਾਹ ਜਿਹੜੇ ਵਿੱਚ ਮਿਹਨਤ ਉਹ ਹੁੰਦੀ ਆ ਜਿਹੜਾ ਬੰਦਾ ਗੱਲ ਕਰੇ, ਉਸਤਾਦ ਜੀ, ਉਸਤਾਦ ਜੀ ਬਹੁਤ ਮਿਹਰਬਾਨੀ, ਐਦਾਂ ਗੱਲ ਕਰੇ। ਚੱਲ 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 ਚੱਲ, ਬੋਲ।
ਉਸਤਾਦ ਜੀ, ਬਹੁਤ ਮਿਹਰਬਾਨੀ।
ਬੋਲ, ਨਹੀਂ ਤੂੰ ਬੋਲ।
ਮੈਨੂੰ ਪਤਾ ਨਹੀਂ ਕਿ ਇੰਨੇ ਵੱਜਣਗੇ, ਪਰ ਉਸਤਾਦ ਹੋਣਾ ਦੀ ਮਿਹਰਬਾਨੀ ਹੈ, ਬਹੁਤ ਵਧੀਆ ਰਿਸਪੌਂਸ।
ਕੁਛ ਬੋਲ। ਉਹਨਾਂ ਦੇ ਪੈਰੀਂ ਹੱਥ ਲਾਓ ਉਸਤਾਦ ਹੋਣਾ ਦੇ, ਮੈਂ ਤਾਂ ਕਦੀ ਕਦੀ ਆਉਣਾ। Second place, come on.
ਉਸਤਾਦ ਜੀ ਹੋਣਾ ਨੇ ਬਹੁਤ ਵਧੀਆ
Second ਕੌਣ ਹੈ? ਕੋਈ ਯੂਥ ਨੂੰ ਮੈਸੇਜ ਦਿਓ। ਤੁਹਾਨੂੰ ਪਤਾ ਹੈ ਅੱਜ ਆਪਣਾ ਕੰਪੀਟੀਸ਼ਨ ਹੈਗਾ?
ਨਹੀਂ ਨਹੀਂ।
ਬੋਲੋ ਕੁਛ ਉੱਚੀ ਬੋਲੋ, ਲੱਗ ਲੱਗਾ ਕੈਮਰਾ। ਕੁਛ ਬੋਲੋ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਬੋਲਾ ਬੋਲੇ ਨਹੀਂ ਜਾਣਾ ਜਿਆ।
ਮਿਹਨਤ ਲਾਉਣੀ ਚਾਹੀਦੀ ਆ ਕਿ ਨਸ਼ਾ ਕਰਨਾ ਚਾਹੀਦਾ?
ਮਿਹਨਤ ਲਾਉਣੀ ਚਾਹੀਦੀ।
ਮਿਹਨਤ ਲਾਉਣੀ ਚਾਹੀਦੀ ਆ।
ਹਾਂਜੀ ਹਾਂਜੀ।
ਮਿਹਨਤ ਲਾ ਕੇ ਕੀ ਫਾਇਦਾ? ਮਿਹਨਤ ਲਾਵਾਂ ਕੀ ਫਾਇਦਾ ਹੋਊਗਾ?
ਆਪਣਾ ਹੀ ਸਰੀਰ ਵਧੀਆ ਹੋਊ, ਸਿਹਤ ਵਧੀਆ ਰਹੂ।
ਸਰੀਰ ਵਧੀਆ ਬਣੂਗਾ, ਉਹਦਾ ਕੀ ਫਾਇਦਾ ਹੋਊਗਾ?
ਉਹਨਾਂ ਬਿਮਾਰੀਆਂ ਤੋਂ ਵੀ ਬਚੇ ਰਵਾਂਗੇ।
ਬਹੁਤ ਵਧੀਆ ਇਹ ਵੀਰ। ਚਲੋ ਮੋਟੀਵੇਸ਼ਨ ਆਪਾਂ ਹੌਲੀ ਹੌਲੀ ਇਹਨਾਂ ਦਾ ਸੈਲਫ ਕੌਨਫੀਡੈਂਸ ਵਧੀਆ ਰੱਖਾਂਗੇ। ਜੇ ਮਿਹਨਤ ਲਾਵਾਂਗੇ ਤੇ ਕਹਿੰਦਾ ਬਿਮਾਰੀ ਤੋਂ ਬਚੇ ਰਵਾਂਗੇ। ਚਲੋ ਬਹੁਤ ਵਧੀਆ। ਥਰਡ ਪਲੇਸ, ਤੁਸੀਂ ਕੋਈ ਮੈਸੇਜ ਦਿਓ, ਤੁਹਾਡਾ ਕੌਨਫੀਡੈਂਸ ਚੈੱਕ ਕਰੀਏ। ਮੈਸੇਜ ਦਿਓ ਕੋਈ।
ਬਾਬਾ ਜੀ, ਨਸ਼ੇ ਛੱਡੋ, ਨਸ਼ੇ ਛੱਡੋ ਤੇ ਮਿਹਨਤਾਂ ਕਰੋ, ਬਸ ਇਹੋ ਕਹਿਣਾ ਚਾਹਾਂਗੇ।
ਉੱਚੀ। ਓਕੇ, ਤੇ ਕੋਚ ਸਾਹਿਬ ਦਾ ਕਹਿਣਾ ਮੰਨਣਾ, ਜਿੱਦਾਂ ਉਹ ਕਹਿੰਦੇ ਉਦਾਂ ਐਕਸਲ ਲਾਉਣੀ ਆ, ਫਾਸਟ ਫੂਡ, ਜੰਕ ਫੂਡ ਘੱਟ ਖਾਣਾ ਤੇ ਬਾਕੀ ਡਾਈਟ ਵਗੈਰਾ ਆਪਣੀ ਜਿਹੜੀ ਬਾਈ ਘੰਟੇ ਡਿਸਪਲਿਨ ਰੱਖਣਾ, ਠੀਕ ਆ? ਇਦਾਂ ਇਵੈਂਟ ਆਉਂਦੇ ਰਹਿਣਗੇ ਕੰਪਨੀ। ਬਾਕੀ ਹੁਣ ਕੋਚ ਸਾਹਿਬ ਦੀ ਥੋੜੀ ਬਾਈਟ ਲਓ ਜੀ। ਕੋਚ ਸਾਹਿਬ
ਹਾਂਜੀ ਉਸਤਾਦ ਜੀ, ਇੱਕ ਤਾਂ ਸਭ ਤੋਂ ਪਹਿਲਾਂ ਸਰਪ੍ਰਾਈਜ਼ ਜਿਹੜਾ ਤੁਸੀਂ ਵਿਜ਼ਿਟ ਕੀਤਾ, ਉਹ ਜਿਹੜਾ ਸਰਪ੍ਰਾਈਜ਼ ਵਿਜ਼ਿਟ ਕੀਤਾ ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ, ਵਧੀਆ ਲੱਗਾ ਜੀ।
ਦੇਣ ਦੇਣ ਥੋੜਾ ਮਾੜਾ ਸ਼ਾਂਤੀ।
ਤੇ ਇੱਕ ਮੁੰਡਿਆਂ ਦੇ ਵਿੱਚ ਜਿਹੜਾ ਅਚਾਨਕ ਆਪਾਂ ਕੰਪੀਟੀਸ਼ਨ ਰੱਖਿਆ, ਇਹਦੇ ਨਾਲ ਮੁੰਡਿਆਂ ਦਾ ਮੋਰਲ ਦਾ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਕਿਸ ਕੁ ਲੈਵਲ ਤੇ ਹੈਗੇ ਮੁੰਡੇ, ਅਚਾਨਕ ਸਰਪ੍ਰਾਈਜ਼ ਕਰ ਦਿੰਦੇ ਆਪਾਂ ਤੇ ਕੰਪੀਟੀਸ਼ਨ ਵਧੀਆ ਕਰ ਸਕਦੇ ਕਿ ਨਹੀਂ। ਤੇ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਸਤਾਦ ਜੀ।
ਇਹ ਕਹਿੰਦਾ ਮੈਂ ਕੁਝ ਬੋਲਣਾ ਚਾਹੁੰਦਾ, ਜੱਕੂ ਮੈਨ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਉੱਚੀ
ਇਹ ਉਸਤਾਦ ਜੀ, ਮੈਂ ਨਾ ਕਾਫੀ ਜਿੰਮਾਂ ਵਿੱਚ ਜਿੰਮ ਲਗਾਏ ਆ, ਕਾਫੀ ਜਿੰਮਾਂ ਵਿੱਚ ਜਿੰਮ ਲਗਾਏ ਆ ਵੀ, ਪਰ ਭਾਜੀ ਜਿੱਦਾਂ ਦੀ ਆ ਭਾਜੀ ਕੋਚਿੰਗ ਦਿੰਦੇ ਆ ਨਾ, ਬਹੁਤ ਵਧੀਆ ਰਿਜ਼ਲਟ ਆ, ਬਹੁਤ ਸੋਹਣੀ ਕੋਚਿੰਗ ਦਿੰਦੇ ਆ।
ਜੋ ਮਰਜ਼ੀ ਬੋਲੋ ਗੱਲ। ਕੀਪ ਕੁਆਇਟ।
ਛੁੱਟੀ ਮਾਰ ਲਈਏ ਨਾ, ਜੀ ਕਰਦਾ ਵਾ ਵੀ ਨਾ ਹੀ ਵੱਜੇ। ਭਾਜੀ ਇੰਨਾ ਕਰਦੇ ਆ, ਭਾਜੀ ਬੱਚਿਆਂ ਵਾਂਗੂ ਰੱਖਦੇ ਆ, ਕਦੀ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ। ਬਹੁਤ ਵਧੀਆ, ਬਹੁਤ ਵਧੀਆ ਭਾਜੀ ਦਿੰਦੇ ਆ। Thank you ਭਾਜੀ, ਬਹੁਤ ਧੰਨਵਾਦ ਭਾਜੀ।
ਵਧੀਆ ਵਧੀਆ। ਇਹੀ ਅੱਜ ਦੇ ਮੁੰਡੇ, ਬੜਾ ਮਨ ਖੁਸ਼ ਹੁੰਦਾ ਕਿ ਪਹਿਲਾਂ ਜਦੋਂ ਆਪਾਂ ਜਿਮ ਖੋਲ੍ਹਣ ਲੱਗੇ ਨਾ, ਬੜਿਆਂ ਨੇ ਕਿਹਾ ਕਿ ਯਾਰ ਜੰਗਲ ਦੇ ਵਿੱਚ ਜਿਮ ਖੋਲ੍ਹਦੇ ਲੱਗੇ ਤੇ ਮੁੰਡੇ ਆਉਣਗੇ, ਪੇਂਡੂ ਮੁੰਡੇ ਆ, ਐਦਾਂ ਵਾ ਆਉਂਦਾ। ਮੈਂ ਕਿਹਾ ਯਾਰ ਮੈਂ ਵੀ ਪਿੰਡ ਦਾ ਹੀ ਆ, ਮੈਂ ਵੀ ਇੱਕ ਪਿੰਡ ਚੋਂ ਪੈਦਾ ਹੋਇਆ, ਪਿੰਡ ਦੇ ਮੁੰਡੇ ਵੀ ਵਧੀਆ ਹੁੰਦੇ ਆ, ਸਤਿਕਾਰ ਕਰਦੇ, ਮਾਣ ਕਰਦੇ ਆ। ਪਰ ਇੰਨਾ ਮੈਂ ਚਲੋ ਆਪਣੇ ਜਿਮ ਨੂੰ ਮੈਂ ਉਧਰਲੇ ਨੂੰ ਮਾੜਾ ਨਹੀਂ ਕਹਿੰਦਾ, ਪਰ ਤਿੰਨਾਂ ਚੌਂ ਮਹੀਨਿਆਂ ਵਿੱਚ ਇੰਨਾ ਮਿਲਾਪੜੇ ਮੁੰਡੇ ਆ ਨਾ, ਇੰਨਾ ਪਿਆਰ ਮਿਲਿਆ, ਕਦੀ ਅਸੀਂ ਸੋਚ ਨਹੀਂ ਸਕਦੇ। ਸਾਡਾ ਜੀ ਕਰਦਾ ਜੇ ਅਗਲੀ ਬ੍ਰਾਂਚ ਖੋਲ੍ਹਣੀ ਨਾ, ਉਹ ਵੀ ਅਸੀਂ ਦਿਹਾਤੀ ਖੇਤਰ ਵਿੱਚ ਖੋਲ੍ਹਣੀ ਆ। ਠੀਕ ਆ ਫੌਜੀ ਸਾਹਿਬ? ਗਾਣਾ ਛੱਡ ਦੋ ਫਿਰ, ਖੋਲ ਜਿਹੜੀ ਬ੍ਰਾਂਚ।
ਬੋਲੇ ਸੋ ਨਿਹਾਲ।
ਆਓ ਚਲੋ ਪ੍ਰਾਈਜ਼ ਦਈਏ ਫਟਾਫਟ। ਸਾਈਜ਼ ਇਹਦਾ ਕਿਹੜਾ ਭਾਰਾ ਹੈ? ਪਹਿਲੇ ਵਾਲਾ ਕਿਹੜਾ? ਇਹਨੂੰ ਇਹਨੂੰ ਐਕਸਲ ਹੋਣਾ। ਖੁੱਲੀ ਦਵਾਂਗੇ ਫੌਜੀ, ਤੇਰੀ ਇਹੋ ਜਿਹੀ ਖੁੱਲੀ ਕਰਾਂ ਆ, ਖੁੱਲੀ ਆ, ਡਬਲ ਐਕਸਲ ਆ। ਤੇ ਹੋਰ ਸੈਕਿੰਡ ਵਾਲਾ ਕਿਹੜਾ?
ਸੈਕਿੰਡ ਵਾਲਾ ਮੁੰਡਾ ਜੀ।
ਇਹਨੂੰ ਆਏਗਾ।
ਠੀਕ ਹੈ ਜੀ।
ਨਹੀਂ ਨਹੀਂ, ਤੁਹਾਨੂੰ ਦਵਾਂਗੇ ਬਾਅਦ, ਤੁਹਾਨੂੰ ਸਪੈਸ਼ਲ ਦਊਂਗਾ ਨਾਮ। ਇਹਨੂੰ ਵੀ ਐਕਸਲ ਆਊ
ਮੁੰਡਾ ਲੰਬਾ ਹੁੰਦਾ ਵਾ, ਡਬਲ ਐਕਸ ਦਾ
ਦਾ। ਇਹ ਹੱਲਾ ਸ਼ੇਰੀ ਹੁੰਦੀ ਬਹੂ।
ਉਹ ਆ ਜਾਓ ਮੁੰਡਾ, ਆ ਜਾਓ।
ਸੈਕਿੰਡ ਕਿੱਧਰ ਹੈਗਾ? ਸੈਕਿੰਡ ਇੱਧਰ ਹੁੰਦਾ ਨਾ ਸੈਕਿੰਡ।
ਇਹਨੂੰ
ਹਾਂ, ਥਰਡ ਹੈ ਨਾ, ਥਰਡ ਇੱਧਰ ਆ ਜਾ।
ਸਾਡਾ
ਬਾਹਾਂ ਖੜੀਆਂ ਕਰਨ ਚੁੱਕ ਕੇ ਦੋਵਾਂ ਦੀਆਂ ਖੜੀਆਂ ਕਰ ਇਸ ਤਰ੍ਹਾਂ। ਇੱਥੋਂ ਆਪਾਂ ਗਾੜੀ ਨੈਸ਼ਨਲ ਖੇਡਣੀਆਂ ਵਾ, ਗਾਂਹ ਵੱਡੇ ਵੱਡੇ ਕੰਪੀਟੀਸ਼ਨ ਹੋਣੇ ਆ। ਪਹਿਲਾਂ ਬੰਦਾ ਪਾ ਪਾ ਮਾਮਾ ਫਿਰ ਫੁੱਫੜ ਕਹਿੰਦਾ। ਇੱਥੋਂ ਖੇਡੋਗੇ ਫਿਰ ਡਿਸਟ੍ਰਿਕਟ ਆਏਗਾ, ਫਿਰ ਸਟੇਟ, ਗਾਂਹ ਵੱਧਦਾ ਬੰਦਾ ਹੌਲੀ ਹੌਲੀ।
ਇੱਕ ਮਿੰਟ, ਫੋਟੋ ਹੋਣੀ ਆ ਸਾਰੇ ਮੇਰੇ ਵੀਰ।
ਪਹਿਲਾਂ ਥੋੜੀ ਆਪਾਂ ਸੈਕਿੰਡ ਇਹਨੂੰ ਜੋੜੇ ਤੇ ਕਲੈਪਿੰਗ ਕਰ ਦੋ ਤਿੰਨਾਂ ਵਾਸਤੇ। ਚਾਰ ਚਾਰ ਤੋਂ ਪੰਜ ਵਾਲਾ ਕਿਹੜਾ ਵੀ ਅੱਗੇ ਆਵੇ। ਚਾਰ ਤੋਂ ਪੰਜ, ਚਾਰ ਨੰਬਰ, ਚਾਰ ਨੰਬਰ ਤੇਰਾ ਪੰਜਵਾਂ। ਹੁਣ ਭਾਰਾ ਖਾਣਾ ਕਿਹੜਾ ਤੈਨੂੰ ਐਕਸਲ ਤੈਨੂੰ ਚੇਂਜ ਕਰ ਲਈ ਉਹਨੂੰ ਪਤਾ, ਤੈਨੂੰ ਮੀਡੀਅਮ ਆ ਜਾਣਾ। ਨਹੀਂ ਉਹਦੀ ਕੋਈ ਗੱਲ ਨਹੀਂ। ਆ ਲੱਗੀ ਉੱਪਰ ਦੀ ਤੂੰ ਪਾ ਕੇ ਵਿਖਾ ਨਾਲ ਫੋਟੋ ਕਰ।
ਭਾਈ ਸੈਂਟਰ ਆਇਓ।
ਥੱਲੇ ਥੱਲੇ ਹਾਂ ਸਾਰੇ।
Always do it on my own, so I gotta get through it. And the only thing I know is to love what I'm doing. Never give up, never slow, till I finally prove it.